ਮੈਨੂੰ ਜਦੋਂ ਇਹ ਗੱਲ ਪਤਾ ਲੱਗੀ, ਮੈਂ ਵੀ ਹੈਰਾਨ ਹੋ ਗਿਆ ਕਿ ਐਵੇਂ ਹੋ ਸਕਦਾ ਹੈ। ਇੱਕ ਕੁੜੀ ਨਹਿਰ 'ਚ ਡਿੱਗਣ ਤੋਂ ਬਾਅਦ ਉਹ 3 ਮਹੀਨੇ ਬਾਅਦ ਸਾਡੇ ਨਾਲ ਸੰਪਰਕ ਕਰਦੀ ਆ ਕਿ ਮੈਂ ਜਿੰਦਾ। ਤੁਹਾਨੂੰ ਪਤਾ ਹੋਏਗਾ, ਬੀਤੇ 2.5-3 ਮਹੀਨੇ ਪਹਿਲਾਂ ਪਿਓ ਦੇ ਵੱਲੋਂ ਕੁੜੀ ਨੂੰ ਨਹਿਰ ਦੇ ਵਿੱਚ ਸੱਟ ਦਿੱਤਾ ਗਿਆ ਸੀ। ਉਹਦੇ ਹੱਥ ਪੈਰ ਬੰਨ੍ਹ ਕੇ ਨਹਿਰ 'ਚ ਸੁੱਟਤਾ ਸੀ। ਇਹ ਵੀਡੀਓ ਬੜੀ ਜ਼ਿਆਦਾ ਵਾਇਰਲ ਹੋਈ ਸੀ ਤੇ ਉਹਦੀਆਂ ਤਿੰਨ ਚਾਰ ਭੈਣਾਂ ਵੀ ਸੀ ਜਿਹੜੀਆਂ ਛੋਟੀਆਂ ਨਾਲ ਸੀ ਔਰ ਰੋਂਦੇ ਕੁਰਲਾਉਂਦਿਆਂ ਨੇ ਉੱਥੋਂ ਵਾਪਸ ਆਏ ਔਰ ਉਹ ਕੁੜੀ ਨਹਿਰ ਦੇ ਵਿੱਚ ਡੁੱਬ ਕੇ ਉਸ ਦੀ ਮੌਤ ਹੋ ਗਈ। ਇਹ ਵੀਡੀਓ ਲਗਾਤਾਰ ਚੱਲੀਆਂ, ਪਰ ਜਦੋਂ ਸਾਡੇ ਕੋਲੇ ਸਾਡੇ ਨਾਲ ਸੰਪਰਕ ਹੁੰਦਾ ਹੈ ਕਿ ਉਹ ਲੜਕੀ ਜਿੰਦਾ ਹੈ, ਉਹ ਲੜਕੀ ਸਾਡੇ ਨਾਲ ਸੰਪਰਕ ਕਰਦੀ ਆ, ਤਾਂ ਅਸੀਂ ਵੀ ਹੈਰਾਨ ਹੋ ਗਏ। ਹੁਣ ਤੁਸੀਂ ਵੀ ਹੈਰਾਨ ਹੋਵੋਗੇ ਕਿ ਉਹ ਲੜਕੀ ਵਾਕਿਆ ਹੀ ਜਿੰਦਾ ਹੈ। ਉਹ ਲੜਕੀ ਇਸ ਟਾਈਮ ਮੇਰੇ ਨਾਲ ਖੜੀ ਆ, ਜਿਸ ਲੜਕੀ ਨੂੰ ਨਹਿਰ ਦੇ ਵਿੱਚ ਪਿਤਾ ਦੇ ਵੱਲੋਂ ਸੁੱਟ ਦਿੱਤਾ ਗਿਆ ਸੀਗਾ। ਜਿਹੜੇ ਕਾਰਨ ਸੀ ਉਹ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਵੀ ਸੁਣ ਲਏ ਸੀ, ਕੀ ਕਾਰਨ ਸੀ, ਕਿਹੜੀ ਘਰੇ ਪ੍ਰੋਬਲਮ ਹੋਈ ਲੜਕੀ ਨੂੰ ਲੈ ਕੇ। ਔਰ ਅੱਜ ਉਹ ਲੜਕੀ ਸਾਡੇ ਨਾਲ ਸੰਪਰਕ ਕਰਕੇ ਇੰਟਰਵਿਊ ਕਰ ਰਹੇ ਨੇ, ਪੂਰੀ ਕਹਾਣੀ ਉਹਨਾਂ ਦੀ ਜ਼ੁਬਾਨੀ ਜਾਣਦੇ ਹਾਂ। ਤੁਸੀਂ ਉਹੀ ਹੋ ਜਿਨ੍ਹਾਂ ਨੂੰ ਪਿਤਾ ਨੇ ਨਹਿਰ ਦੇ ਵਿੱਚ ਸੁੱਟਿਆ ਸੀ?
ਮੈਂ ਹੀ ਹਾਂ, ਮੇਰਾ ਨਾਮ ਪ੍ਰੀਤ ਹੈ, ਮੈਂ ਉਹੀ ਕੁੜੀ ਹਾਂ। ਤੇ ਮੇਰੇ ਪਿਤਾ ਵੱਲੋਂ ਜੋ ਵੀ ਕੀਤਾ ਗਿਆ, ਮੇਰੀ ਮੰਮੀ ਦੇ ਕਹਿਣ ਤੇ ਕੀਤਾ ਗਿਆ। ਮੇਰੇ ਪਿਤਾ ਦੀ ਇੰਨੀ ਕੋਈ ਹਾਮੀ ਨਹੀਂ ਸੀ, ਉਹਨਾਂ ਨੇ ਦਾਰੂ ਪੀਤੀ ਹੋਈ ਸੀ ਜਿਸ ਦਿਨ ਇਹ ਘਟਨਾ ਹੋਈ ਹੈ। ਉੱਤੋਂ ਉਹਨਾਂ ਦੇ ਆਪਰੇਸ਼ਨ ਹੋਏ ਸੀ, ਉਹਨਾਂ ਨੇ ਦਵਾਈਆਂ ਖਾ ਲਈਆਂ ਸੀ। ਉਸ ਤੋਂ ਬਾਅਦ ਉਹਨਾਂ ਨੂੰ ਨਸ਼ਾ ਹੋ ਗਿਆ। ਮੇਰੀ ਮੰਮੀ ਵੱਲੋਂ ਕੁਝ ਗੱਲਾਂ ਕਹੀਆਂ ਗਈਆਂ ਤਾਂ ਸਵੇਰੇ ਵੀ ਮੇਰੇ ਨਾਲ ਕੁੱਟਮਾਰ ਕੀਤੀ ਗਈ ਹੈ ਮੰਮੀ ਵੱਲੋਂ। ਉਸ ਤੋਂ ਬਾਅਦ ਰਾਤ ਨੂੰ ਉਹਨਾਂ ਨੇ ਪਾਪਾ ਤੋਂ ਵੀ ਕੁੱਟਮਾਰ ਕਰਵਾਈ। ਫਿਰ ਪਾਪਾ ਨੇ ਮੇਰੇ ਭਰਾ ਹੈ ਸਾਹਿਲ, ਉਹਨਾਂ ਨੂੰ ਫੋਨ ਕੀਤਾ ਕਿ ਪ੍ਰੀਤ ਦਾ ਕੀ ਹੱਲ ਕਰਨਾ। ਤੇ ਫਿਰ ਮੇਰੇ ਭਰਾ ਨੇ ਕਿਹਾ ਕਿ ਤੁਸੀਂ ਏਦਾਂ ਕਰੋ ਕਿ ਇਹਨੂੰ ਸਾਡੇ ਕੋਲ ਛੱਡ ਜਾਓ। ਇੰਨੀ ਗੱਲ ਕੀਤੀ ਹੈ, ਮੇਰੇ ਭਰਾ ਨੇ ਕਿਹਾ ਕਿ ਮੈਨੂੰ ਪੁਲ ਤੱਕ ਛੱਡ ਜਾਓ, ਪੁਲ ਤੋਂ ਅੱਗੇ ਮੈਂ ਲੈ ਜਾਨਾ। ਪੁਲ ਤੱਕ ਮੇਰਾ ਭਰਾ ਹਜੇ ਪਹੁੰਚਿਆ ਹੀ ਨਹੀਂ ਸੀ ਤੇ ਮੰਮੀ ਨੇ ਕਿਹਾ ਅਸੀਂ ਘਰੇ ਰੱਖਣੀ ਨਹੀਂ ਹੈ, ਅਸੀਂ ਨਹਿਰ 'ਚ ਧੱਕਾ ਦੇਣਾ। ਇਹ ਗੱਲ ਮੇਰੀ ਮੰਮੀ ਨੇ ਕਹੀ ਹੈ। ਬਾਕੀ ਬੀਤੇ ਦਿਨ ਮੈਂ ਜੋ ਵੀਡੀਓ ਦੇਖੀਆਂ ਨੇ, ਉਹਨਾਂ ਦੇ ਮੁਤਾਬਿਕ ਤਾਂ ਇਹੀ ਗੱਲ ਹੈ ਕਿ ਮੇਰੀ ਮੰਮੀ ਨੇ ਸਭ ਜੋ ਕੁਝ ਵੀ ਬੋਲਿਆ, ਸਭ ਝੂਠ ਹੀ ਬੋਲਿਆ। ਤੇ ਬਾਕੀ ਮੇਰੇ ਪਾਪਾ ਦੀ ਇੰਨੀ ਗਲਤੀ, ਗਲਤੀ ਤਾਂ ਉਹਨਾਂ ਦੀ ਹੈ, ਪਰ ਇੰਨੀ ਵੀ ਨਹੀਂ ਹੈ ਕਿ ਜਿੰਨੀ ਉਹਨਾਂ ਨੂੰ ਸਜ਼ਾ ਮਿਲ ਚੁੱਕੀ ਹੈ। ਬਰਾਬਰ ਦੀ ਗੁਨੇਗਾਰ ਮੇਰੀ ਮਾਂ ਵੀ ਹੈ, ਜਿਹਨੂੰ ਸਾਰੇ ਅੱਜ ਕੱਲ ਬਹੁਤ ਕਹਿ ਰਹੇ ਨੇ ਕਿ ਉਹ ਸਹੀ ਨੇ। ਨਹੀਂ, ਉਹਨਾਂ ਦੀ ਗਲਤੀ ਓਨੀ ਹੋਈ ਆ।
ਅੱਛਾ, ਤੁਹਾਨੂੰ ਨਹਿਰ 'ਚ ਧੱਕਾ ਦੇਤਾ। ਪਹਿਲਾਂ ਮੇਨ ਗੱਲ ਇਹ ਆ ਵੀ ਜਦੋਂ ਸੁੱਟਤਾ ਨਹਿਰ 'ਚ, ਆਵਾਜ਼ਾਂ ਚੀਕਾਂ ਮਾਰਨ ਲੱਗ ਪਏ ਤੁਹਾਡੇ ਮੰਮੀ ਜਾਂ ਬੱਚੇ ਸੀ ਨਾਲ, ਤੁਹਾਡੀਆਂ ਭੈਣਾਂ ਸੀ ਛੋਟੀਆਂ। ਉਸ ਤੋਂ ਬਾਅਦ ਨਹਿਰ 'ਚੋਂ ਬਾਹਰ ਕਿਵੇਂ ਆਏ? ਇਹ ਕੀ ਕਹਾਣੀ, ਉਹ ਕਹਾਣੀ ਜ਼ਰੂਰ ਦੱਸੋ ਵੀ ਬਚੇ ਕਿਵੇਂ? ਹੁਣ ਤੱਕ ਤਾਂ ਸਾਰੇ ਇਹ ਸਮਝ ਰਹੇ ਸੀ ਵੀ ਤੁਹਾਡੀ ਮੌਤ ਹੋ ਗਈ। ਨਹਿਰਾਂ ਤੇ ਬੈਠ ਕੇ ਲਾਸ਼ ਵੀ ਤੁਹਾਡੀ ਲੱਭਣ ਦੀ ਕੋਸ਼ਿਸ਼ ਕੀਤੀ ਵੀ ਉਹਨਾਂ ਦੀ ਲਾਸ਼ ਲੱਭ ਜੇ। ਹੋਰ ਲਾਸ਼ਾਂ ਵੀ ਅਣਪਛਾਤੀਆਂ ਬੜੀਆਂ ਆਈਆਂ ਉੱਥੇ ਨਹਿਰ ਦੇ ਵਿੱਚ, ਉਹ ਕਹਿੰਦੇ ਵੀ ਇਹ ਲਾਸ਼ ਹੋ ਸਕਦੀ, ਇਹ ਹੋ ਸਕਦੀ। ਪੁਲਿਸ ਵੀ ਲਗਾਤਾਰ ਲੱਗੀ ਰਹੀ, ਪਰ ਤੁਸੀਂ ਬਾਹਰ ਕਿਵੇਂ ਆਏ, ਉਹ ਕੀ ਕਹਾਣੀ ਸੀ? ਨਾਲੇ ਤਾਂ ਤੁਹਾਡੇ ਹੱਥ ਵੀ ਬੰਨੇ ਹੋਏ ਸੀ।
ਹੱਥ ਤਾਂ ਜੀ ਜਿੱਦਾਂ ਉਹਨਾਂ ਨੇ ਮੈਨੂੰ ਪਾਣੀ 'ਚ ਸੱਟਿਆ ਵਾ, ਥੋੜੀ ਦੇਰ ਬਾਅਦ ਹੱਥ ਖੁੱਲ ਗਏ ਸੀਗੇ। ਜਿਵੇਂ ਪਾਣੀ ਨਾਲ ਹੱਥ ਪੋਲੇ ਹੋ ਜਾਂਦੇ, ਇਸ ਤਰ੍ਹਾਂ ਉਹ ਚੁੰਨੀ।